ਮੇਰੀ 16,000 ਦੀ ਕਿਸ਼ਤ ਹੈ, ਤੇਰੀ 3000 ਦੀ ਹੈ, ਕਿੰਨੀਆਂ ਕਿਸ਼ਤਾਂ ਭਰੇ ਜਾਣਗੀਆਂ ਤੇਰੀਆਂ?
ਸਾਡੇ ਤੇ ਇੰਨੀ ਬੁਰੇ ਤਰੀਕੇ ਨਾਲ ਮਾਰ ਪੈ ਰਹੀ ਹੈ ਕਿ ਸਾਡੇ ਕੋਲ ਅੱਜ ਮਤਲਬ ਮਰਨ ਦੇ ਕੋਈ ਹੈ ਹੀ ਨਹੀਂ, ਬਚੇ ਹੀ ਨਹੀਂ ਕੁਝ ਕਿ ਹੁਣ ਅਸੀਂ ਕਰੀਏ ਤੇ ਕਰੀਏ ਕੀ। ਅਸੀਂ ਖੜੇ ਰਹਿੰਦੇ ਆ 4-4 ਘੰਟੇ, 5-5 ਘੰਟੇ, ਕੋਈ ਗੇੜਾ ਮਿਲ ਜੇ, ਕੋਈ ਕੁਝ ਮਿਲ ਜੇ। ਪਰ ਇਹ ਜਿਹੜੇ ਹੁਣ ਮੁਲਾਜ਼ਮ ਨੇ, ਹੁਣ ਇਹੀ ਕੰਮ ਕਰਨ ਲੱਗ ਗਏ ਨੇ। ਉਹ ਸਵੇਰੇ ਆਪਣੀ ਡਿਊਟੀ ਕਰਦੇ ਨੇ, ਸ਼ਾਮ ਨੂੰ ਆਪਣਾ ਉਹਨਾਂ ਨੇ ਬਾਈਕ ਚੱਕੀ, ਬਾਈਕ ਚਲਾਉਣ ਲੱਗ ਗਏ, ਗੱਡੀ ਹੈ ਤੇ ਗੱਡੀ ਚਲਾਉਣ ਲੱਗ ਗਏ ਪ੍ਰਾਈਵੇਟ ਨੰਬਰ ਦੇ ਉੱਤੇ। ਤਾਂ ਭਾਈ ਹੁਣ ਮੁਲਾਜ਼ਮ ਹੈ ਕੋਈ ਸਰਕਾਰੀ ਗਵਰਨਮੈਂਟ ਆਫੀਸਰ ਹੈ ਕੋਈ, ਹੁਣ ਉਹ ਵੀ ਇਹ ਸਾਡੇ ਕੰਮ ਨੂੰ ਖੋ ਕੇ ਹੁਣ ਚਲਾਣਗੇ ਤੇ ਫਿਰ ਅਸੀਂ ਕਿੱਥੇ ਜਾਵਾਂਗੇ? ਸਾਨੂੰ ਤਾਂ ਕੋਈ ਤਨਖਾਹ ਨਹੀਂ ਹੈ, ਕੋਈ ਪੈਨਸ਼ਨ ਨਹੀਂ ਹੈ, ਕੋਈ ਮੈਡੀਕਲ ਨਹੀਂ ਹੈ। ਉਹਨਾਂ ਨੂੰ ਸਾਰੀ ਫੈਸਿਲਿਟੀ ਵੀ ਹੈ, ਸਰਕਾਰ ਵੱਲੋਂ ਵੀ ਤਨਖਾਹ ਵੀ ਲੈ ਰਹੇ ਨੇ, ਫਿਰ ਉਹ 200 250 ਰੁਪਏ ਦੇ ਵਿੱਚ ਰਾਈਡਾਂ ਲਾ ਰਹੇ ਨੇ। ਫਿਰ ਸਾਨੂੰ ਕੰਮ ਕਿੱਥੋਂ ਮਿਲੂਗਾ? ਅਸੀਂ ਆਪਣਾ ਘਰ ਕਿਵੇਂ ਚਲਾਉਂਗੇ?
ਜਿਹਦੇ ਕੋਲ 10-20 ਲੱਖ ਰੁਪਏ ਦੀ ਗੱਡੀ ਹੈ, ਜਿਹਨਾਂ ਨੇ ਗੱਡੀ ਲਈ ਸੀ, ਜੇ ਉਹਦੇ ਕੋਲ ਪੈਟਰੋਲ ਪਾਉਣ ਦੇ ਪੈਸੇ ਨਹੀਂ ਤਾਂ ਅਸੀਂ ਤਾਂ ਕਹਿੰਦੇ ਸਾਡੇ ਤੋਂ ਲੈ ਜੇ 1000 ਰੁਪਏ, ਪਰ ਸਾਡਾ ਕੰਮ ਤਾਂ ਨਾ ਖਾਵੇ। ਤਾਂ ਇੱਥੇ ਜਿਹੜਾ ਰੇਟ ਆ ਉਸ ਟਾਈਮ 28 ਰੁਪਏ ਕਿਲੋਮੀਟਰ ਸੀ 2018 ਚ। ਅੱਜ ਸਾਡਾ ਰੇਟ ਸਾਨੂੰ 10 ਰੁਪਏ ਕਿਲੋਮੀਟਰ 'ਚ ਚਲਾ ਰਿਹਾ, ਜਿਹ 'ਚ ਅਸੀਂ ਸਰਵਿਸ ਟੈਕਸ ਵੀ ਅਸੀਂ ਦੇ ਰਹੇ ਹਾਂ, GST ਵੀ ਅਸੀਂ ਦੇ ਰਹੇ ਹਾਂ, ਕੰਪਨੀਆਂ ਨੂੰ 40-40% ਕਮਿਸ਼ਨ ਦੇ ਰਹੇ ਹਾਂ। ਅਸੀਂ ਘਰ ਵੀ ਨਹੀਂ ਗੁਜ਼ਾਰਾ ਪੂਰਾ ਕਰ ਪਾ ਰਹੇ। ਸਾਡੀ ਸੀਮਤ ਸੋਚ ਇਹ ਰਹਿ ਗਈ ਵੀ ਸ਼ਾਮ ਨੂੰ ਅਸੀਂ ਰੋਟੀ ਕਿੰਨੀ ਖਾਣੀ ਹੈ, ਬਸ ਰੋਟੀ ਜੋਗੇ ਪੈਸੇ ਇਕੱਠੇ ਹੋ ਜਾਣ ਸਾਨੂੰ, ਜਾਂ ਅਸੀਂ ਕਿਸ਼ਤ ਭਰਾ ਦਈਏ, ਤੇ ਸਾਡਾ ਗੁਜ਼ਾਰਾ ਨਹੀਂ ਹੋ ਰਿਹਾ। ਪ੍ਰਸ਼ਾਸਨ ਨੂੰ ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਜੇ ਮਹਿੰਗਾਈ ਦਰ ਵੱਧਦੀ ਹੈ, ਤੁਹਾਡੇ ਮਹਿੰਗਾਈ ਦੇ ਨਾਲ ਤੁਹਾਡੀਆਂ ਤਨਖਾਹਾਂ ਵੱਧ ਗਈਆਂ ਨੇ।
ਤੁਸੀਂ ਦੇਖ ਰਹੇ ਹੋ Punjab Nation Tv ਤੇ ਮੈਂ ਆ ਤੁਹਾਡੇ ਨਾਲ ਕ੍ਰਿਸ਼ ਵਰਮਾ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਕੱਲ ਜਿਹੜੇ blabla ਦਾ ਜਿਹੜਾ ਚੱਲ ਰਿਹਾ ਹੈ, ਉਹ ਇਸ਼ੂ ਬਹੁਤ ਤਗੜਾ ਚੱਲ ਰਿਹਾ ਹੈ ਕਿ ਪ੍ਰਾਈਵੇਟ ਗੱਡੀਆਂ ਵਾਲੇ ਸਵਾਰੀਆਂ ਲੈ ਲੈ ਕੇ ਜਾ ਰਹੇ ਨੇ ਤੇ ਜਿਹੜੇ Taxi ਵਾਲੇ ਨੇ ਉਹ ਆਪਣਾ ਢਿੱਡ ਨਹੀਂ ਪਾਲ ਪਾ ਰਹੇ। ਤੁਸੀਂ ਦੇਖ ਸਕਦੇ ਹੋ ਇਸ ਟਾਈਮ ਆਪਾਂ ਖੜੇ ਹਾਂ ਸੁਹਾਨਾ ਸਾਹਿਬ ਮੋਹਾਲੀ ਗੁਰਦੁਆਰੇ ਕੋਲ, ਜਿੱਥੇ ਕਿ ਨਾ ਨਾ ਕਰਦੇ ਵੀ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਕੈਮਰੇਮੈਨ ਤੱਕ ਦੀ ਕੈਮਰੇ ਦੀ ਨਜ਼ਰ ਨਹੀਂ ਪੈਂਦੀ ਹੋਏਗੀ, ਇੰਨੀ ਗੱਡੀ ਇਹਨਾਂ ਨੇ ਇੱਥੇ ਲਗਾਈ ਹੋਈ ਹੈ। ਨਾ ਨਾ ਕਰਦੇ ਇੱਥੇ 200-300 ਗੱਡੀ ਇਹਨਾਂ ਨੇ ਮੌਕੇ ਤੇ ਖੜੀ ਕੀਤੀ ਹੈ। ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਆਜੋ ਤੁਹਾਨੂੰ ਦਿਖਾਉਂਦੇ ਹਾਂ ਕਿ ਕਿੱਦਾਂ ਮੌਕੇ ਤੇ ਇੱਥੇ ਸਾਰੇ ਖੜੇ ਨੇ। ਸਾਰੇ Taxi ਯੂਨੀਅਨ ਵਾਲੇ, ਸਾਰੇ Taxi ਡਰਾਈਵਰ ਇਸ ਟਾਈਮ ਇੱਥੇ ਮੌਕੇ ਤੇ ਖੜੇ ਨੇ, ਜਿਨ੍ਹਾਂ ਨੇ ਕਿ blabla ਨੂੰ ਲੈ ਕੇ ਸਾਡੇ ਵਿੱਚ Taxi ਯੂਨੀਅਨ ਦੇ ਪ੍ਰਧਾਨ ਜੀ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਪ੍ਰੋਬਲਮ ਆ ਰਹੀ ਹੈ ਉਹਨਾਂ ਨੂੰ ਇਹ ਚੀਜ਼ਾਂ ਨੂੰ ਲੈ ਕੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਸਰ ਆਪਣਾ ਨਾਮ ਕੀ ਹੈ?
ਅਮਨਦੀਪ ਸਿੰਘ ਹੈ ਜੀ।
ਹਾਂਜੀ ਅਮਨਦੀਪ ਜੀ, ਮੈਂ ਦੇਖ ਰਿਹਾ ਕਿ ਨਾ ਨਾ ਕਰਦੇ ਵੀ ਇੱਥੇ 100, 200, 300 ਗੱਡੀ ਖੜੀ ਹੋਏਗੀ। ਇਹ ਰੀਜ਼ਨ ਕੀ ਹੈ ਪਿੱਛੇ ਗੱਡੀਆਂ ਖੜੀਆਂ ਕਰਨ ਦਾ?
ਬਈ ਜੀ, ਗੱਡੀਆਂ ਖੜੀਆਂ ਨਹੀਂ ਕਰ ਰਹੇ, ਅਸੀਂ ਰੈਲੀ ਕੱਢ ਰਹੇ ਹਾਂ। ਅਸੀਂ ਜਾ ਰਹੇ ਹਾਂ, ਸਾਡੇ ਲੋਕਲ MLA ਜਿਹੜੇ ਹੈਗੇ ਨੇ ਕੁਲਵੰਤ ਸਿੰਘ ਜੀ, ਅਸੀਂ ਵਾਰ-ਵਾਰ ਉਹਨਾਂ ਕੋਲ ਲੈਟਰ ਲੈ ਕੇ ਜਾਂਦੇ ਰਹੇ ਹਾਂ, ਪਰ ਜਿਹੜਾ ਸੋਲੂਸ਼ਨ ਹੈ ਪੰਜਾਬ ਸਟੇਟ ਟਰਾਂਸਪੋਰਟ ਕਮਿਸ਼ਨਰ ਜਾਂ ਅਸੀਂ ਮੋਹਾਲੀ ਪ੍ਰਸ਼ਾਸਨ ਨੂੰ ਕਹਿ ਦਈਏ, SSP ਸਾਹਿਬ, DC ma'am ਸਾਡੇ, ਇਹਨਾਂ ਸਾਰਿਆਂ ਨੂੰ ਅਸੀਂ 2 ਸਾਲ ਤੋਂ ਲੈਟਰ ਦਿੰਦੇ ਆ ਰਹੇ ਹਾਂ ਕਿ ਇੱਥੇ blabla ਕੰਪਨੀ ਜਿਹੜੀ ਹੈਗੀ ਹੈ ਤੇ ਜਿਹੜੀ ਪ੍ਰਾਈਵੇਟ ਬਾਈਕ ਚੱਲ ਰਹੀ ਹੈ ਉਹਨਾਂ ਤੇ ਠੱਲ ਪਾਈ ਜਾਵੇ। ਔਰ ਸਾਡੇ ਸ਼ਹਿਰ 'ਚ PB01 ਜਿਹੜੀ ਕਮਰਸ਼ੀਅਲ ਗੱਡੀ ਹੈਗੀ ਹੈ ਟੈਕਸ ਵਾਲੀ, ਉਹ ਰੀੜ੍ਹ ਦੀ ਹੱਡੀ ਬਣ ਕੇ ਪੰਜਾਬ ਸਰਕਾਰ ਨੂੰ ਰੈਵਨਿਊ ਜਨਰੇਟ ਕਰਾ ਰਹੀ ਹੈ, ਟੈਕਸ ਭਰ ਰਹੀ ਹੈ, ਪਰਮਿਟ ਦੇ ਰਹੀ ਹੈ, ਫੀਸਾਂ ਦੇ ਰਹੀ ਹੈ।
ਬਟ ਅਦਰ ਸਟੇਟ ਦੀਆਂ ਗੱਡੀਆਂ ਜੀ ਚ Delhi number, UK number, RJ number, UP number, ਉਹ ਸਾਰੀਆਂ ਗੱਡੀਆਂ, ਖਾਸ ਕਰਕੇ ਹਿਮਾਚਲ ਨੰਬਰ, ਉਹ ਸਾਡੇ ਰੇਲਵੇ ਸਟੇਸ਼ਨ, ਬੱਸ ਸਟੈਂਡ, ਇੱਥੋਂ ਤੱਕ ਕਿ ਸਾਡਾ ਹਵਾਈ ਅੱਡਾ ਜਿਹੜਾ ਏਅਰਪੋਰਟ ਹੈ, ਉੱਥੋਂ ਸਾਡੇ ਖਿਲਾਫ ਉਹ ਸਵਾਰੀਆਂ ਲੈ ਕੇ ਜਾ ਰਹੇ ਆ, ਅਸੀਂ ਬਾਹਰ ਖੜੇ ਆ। ਓਲਾ ਉਬਰ ਦੀ ਪਾਰਕਿੰਗ ਦੇ ਸਾਡੇ ਤੋਂ ਚਲਾਨ ਕੱਟੇ ਜਾ ਰਹੇ ਆ, ਜਦੋਂ ਕਿ ਅਸੀਂ ਪਿਕ ਡ੍ਰੌਪ ਕਰਨਾ ਹੁੰਦਾ, ਨਾ ਹੀ ਅਸੀਂ ਗੱਡੀ ਖੜਾਉਣੀ ਹੈ ਨਾ ਲੈ ਕੇ ਜਾਣੀ ਹੈ। ਸਾਨੂੰ ਪਿਕ ਡ੍ਰੌਪ ਦੇ ਵੀ ਪੈਸੇ ਲਈ ਜਾ ਰਹੇ ਆ ਸਾਡੇ ਤੋਂ। ਸਾਨੂੰ ਪਿਕ ਡ੍ਰੌਪ ਫ੍ਰੀ ਹੋਣੀ ਚਾਹੀਦੀ ਹੈ। ਜਿਹੜੇ ਬੇਸਿਕ ਸਾਡੀਆਂ ਜਿਹੜੀਆਂ ਗੱਲਾਂ ਹੈਗੀਆਂ, ਪੰਜਾਬ ਸਰਕਾਰ ਨੇ ਕਈ ਸਾਲਾਂ ਤੋਂ ਸਾਡਾ ਰੇਟ ਜਿਹੜਾ ਕਿਰਾਇਆ ਹੁੰਦਾ ਨਿਰਧਾਰਤ ਪਰ ਕਿਲੋਮੀਟਰ ਦਾ, ਉਹ ਨੋਟੀਫਿਕੇਸ਼ਨ ਨਹੀਂ ਕੱਢਿਆ। 23 ਅਕਤੂਬਰ ਨੂੰ ਸਾਡੀ ਇੱਕ ਮੀਟਿੰਗ ਹੋਈ ਸੀ, ਜਿਸ 'ਚ ਉਹਨਾਂ ਨੇ ਕਿਹਾ ਸੀ ਤੁਹਾਡਾ ਡਰਾਫਟ ਰੈਡੀ ਹੈ। ਇਹਨਾਂ ਨੂੰ ਕੰਪਨੀਆਂ ਨੂੰ ਆਨਲਾਈਨ ਜਿਹੜੀਆਂ ਕੰਪਨੀਆਂ ਓਲਾ, ਉਬਰ, ਇਨਡਰਾਈਵਰ ਹੈ ਪੰਜਾਬ 'ਚ, ਉਹਨਾਂ ਨੂੰ ਲਾਇਸੈਂਸ ਨਹੀਂ ਹੈਗਾ ਅਜੇ ਤਾਈਂ। ਉਹਨਾਂ ਦੇ ਖਿਲਾਫ ਇਹ ਪਾਲਿਸੀ ਬਣਾ ਰਹੇ ਆ, ਉਹਨਾਂ ਦੇ ਖਿਲਾਫ ਐਕਸ਼ਨ ਨਹੀਂ ਦਿੰਦੇ ਕੋਈ ਵੀ। ਚਲਾਨ ਜਿਹੜਾ ਹੁੰਦਾ ਹੈ, ਚਾਹੇ ਉਹ ਬਾਈਕ ਵਾਲੇ ਦਾ ਹੋਵੇ, ਨਿੱਜੀ ਵਾਹਨ ਜਿਹੜੀ blabla ਤੇ ਗੱਡੀ ਚਲਾ ਰਿਹਾ ਹੈ, ਉਹਦਾ ਚਲਾਨ ਨਿੱਜੀ ਵਾਹਨ ਵਾਲੇ ਦਾ ਹੁੰਦਾ, ਕੰਪਨੀ ਦੇ ਖਿਲਾਫ ਕੋਈ ਐਕਸ਼ਨ ਨਹੀਂ ਹੁੰਦਾ। ਜਦੋਂ ਤੱਕ ਜੜ ਤੇ ਅਸਰ ਨਹੀਂ ਹੋਊਗਾ ਬਾਈ ਜੀ, ਉਨੀ ਦੇਰ ਕੋਈ ਕੰਮ ਨਹੀਂ ਹੋਊਗਾ। ਇਹ ਕਹਿੰਦੇ ਅਸੀਂ ਪਾਲਿਸੀ ਬਣਾਵਾਂਗੇ। 2 ਸਾਲਾਂ ਤੋਂ ਮੈਨੂੰ ਮੇਲ ਕਰ ਰਿਹਾ ਪ੍ਰਸ਼ਾਸਨ ਕਿ ਕਾਰਵਾਈ ਅਧੀਨ ਹੈ ਜੀ, ਡਰਾਫਟ ਕਾਰਵਾਈ ਅਧੀਨ ਹੈ। 23 ਅਕਤੂਬਰ ਨੂੰ ਸਾਡੀ ਇਹ ਗੱਲ ਹੋਈ ਵੀ ਪੰਜਾਬ ਸਰਕਾਰ ਕੰਨਿਓ ਡਰਾਫਟ ਰੈਡੀ ਹੈ, ਜਿਹੜਾ ਡਿਪਾਰਟਮੈਂਟ ਦਾ ਕੰਮ ਹੈ ਉਹ ਰੈਡੀ ਹੈ, ਪਰ ਪੰਜਾਬ ਸਰਕਾਰ ਪਰਮਿਸ਼ਨ ਦੇਵੇ ਤੇ ਡਰਾਫਟ ਉਹਦੇ ਵਿੱਚ ਆਵੇ। ਡਰਾਫਟ ਨੂੰ ਮਤਲਬ ਇਹ ਹੈ ਕਿ ਉਹ ਕਾਨੂੰਨ ਬਣੇਗਾ ਐਗਰੀਗੇਟਰ ਕੰਪਨੀਆਂ ਦੇ ਖਿਲਾਫ, ਜਿਹਦੇ ਵਿੱਚ ਸਾਡੇ ਹਰੇਕ ਡਰਾਈਵਰ ਦਾ 5 ਲੱਖ ਦਾ ਬੀਮਾ, 10 ਲੱਖ ਦਾ ਟਰਮ ਇੰਸ਼ੋਰੈਂਸ, ਇਹ ਕੇਂਦਰ ਸਰਕਾਰ ਨੇ ਪਾਸ ਕਰ ਰੱਖਿਆ ਹੈ, ਪਰ ਸਟੇਟ ਨੂੰ ਪਰਮਿਸ਼ਨ ਦੇ ਰੱਖਿਆ ਕਿ ਉਹ ਆਪਦੀ ਸਟੇਟ ਦੀ ਆਪਦੀ ਪਾਲਿਸੀ ਬਣਾ ਕੇ ਲਾਗੂ ਕਰੇ, ਪਰ ਕਿਸੇ ਵੀ ਸਟੇਟ ਨੇ ਲਾਗੂ ਨਹੀਂ ਕੀਤਾ। ਚੰਡੀਗੜ੍ਹ ਮੈਂ ਹੁਣ 16 ਦਸੰਬਰ ਨੂੰ ਭੁੱਖ ਹੜਤਾਲ ਤੇ ਬੈਠਾ ਸੀ, 5 ਦਿਨ ਬੈਠੇ ਆ। 31 ਜਨਵਰੀ ਉਹਨਾਂ ਨੂੰ ਲਾਸਟ ਟਾਈਮ ਦਿੱਤਾ ਹੋਇਆ ਹੈ। ਅਸੀਂ 4 ਦਿਨ ਦਾ ਹੋਰ ਟਾਈਮ ਦਿੱਤਾ ਉਹਨਾਂ ਨੂੰ। 5 ਫਰਵਰੀ ਨੂੰ ਅਸੀਂ ਮਿਨੀ ਸੈਕਟਰੀਏਟ 9 ਸੈਕਟਰ ਵੀ ਘੇਰਾਂਗੇ ਹੁਣ, ਕਿਉਂਕਿ ਸਾਡਾ ਜਿਹੜਾ ਕੰਮ ਹੈ ਹੈ ਨਹੀਂਗਾ, ਜ਼ੀਰੋ ਹੋਏ ਪਏ ਹੈ। ਸਾਡੇ ਸਾਰਿਆਂ ਦੀਆਂ ਕਿਸ਼ਤਾਂ ਟੁੱਟੀਆਂ ਹੋਈਆਂ ਔਰ ਬੈਂਕ ਵਾਲੇ ਦੋ ਦੋ ਕਿਸ਼ਤਾਂ ਤੋਂ ਬਾਅਦ ਚੱਕ ਕੇ ਲੈ ਜਾਂਦੇ ਆ ਜੀ। ਰੋਜ਼ੀ ਰੋਟੀ ਪੂਰੀ ਨਹੀਂ ਹੋ ਰਹੀ। ਸਰਕਾਰ ਕਹਿੰਦੀ ਵਰਦੀ ਪਾਓ, ਤੇ ਬਾਈਕ ਵਾਲਿਆਂ ਦੀ ਵਰਦੀ ਕਿੱਥੇ ਹੈ ਫਿਰ? ਕਮਰਸ਼ੀਅਲ ਐਕਟੀਵਿਟੀ ਤਾਂ ਉਹ ਵੀ ਕਰ ਰਹੇ ਆ। ਜੇ ਪਰਮਿਟ ਹੈਗੇ ਆ ਸਾਡੇ, ਸਾਡੇ ਕੰਮ ਕਾਗਜ਼ ਸਾਡਾ ਘਰ ਤਾਂ ਹੀ ਚੱਲੂਗਾ ਜੇ ਸਾਨੂੰ ਰੋਜ਼ਗਾਰ ਮਿਲੂਗਾ। ਰੋਜ਼ਗਾਰ ਮਿਲ ਨਹੀਂ ਰਿਹਾ, 4-4 ਘੰਟੇ ਖੜੇ ਰਹਿੰਦੇ ਆ, ਕੋਈ ਰਾਈਡ ਨਹੀਂ ਪੈ ਰਹੀ, ਕੋਈ ਬਾਹਰ ਦੀ ਆਊਟ ਸਟੇਸ਼ਨ ਨਹੀਂ ਮਿਲ ਰਹੀ। blabla ਤੋਂ ਸਵਾਰੀਆਂ ਸਾਡੇ ਸਾਹਮਣੇ 500-500 ਚੱਕ ਚੱਕ ਕੇ ਲਈ ਜਾ ਰਹੇ ਆ ਉਹ। ਉਹਨਾਂ ਦੇ ਖਿਲਾਫ ਅਸੀਂ ਐਕਸ਼ਨ ਲੈਂਦੇ ਆ ਤਾਂ ਸਰਕਾਰ ਕਹਿੰਦੀ ਹੈ ਤੁਹਾਡੇ ਕੋਲ ਕੀ ਰਾਈਟ ਹੈ। ਜੇ ਇਹਨਾਂ ਨੂੰ ਕਹਿੰਦੇ ਆ, ਇੱਕ ਦਿਨ ਐਕਸ਼ਨ ਕਰਦੇ ਆ, ਉਹ ਵੀ 10 ਚਲਾਨ ਕੱਢਦੇ ਆ, ਉਸ ਤੋਂ ਬਾਅਦ ਕੰਮ ਬੰਦ। ਤੇ ਇਸ ਤਰ੍ਹਾਂ ਹੋਣਾ ਨਹੀਂ। ਇੱਕ ਵੀ ਐਪ ਖੋਲ ਕੇ ਦਿਖਾ ਦਿੰਦੇ ਤੁਹਾਨੂੰ, ਇੱਕ ਦਿਨ 'ਚ ਦਿੱਲੀ 250-250 ਗੱਡੀ ਜਾ ਰਹੀ ਹੈ, ਤੇ 250 ਜੇ 4 ਸੀਟਰ ਵੀ 5 ਸੀਟਰ ਵੀ ਮੰਨੀਏ ਤੇ ਚਾਰ ਸਵਾਰੀਆਂ 'ਚ ਬਹਿ ਕੇ ਚਲੀਆਂ ਗਈਆਂ, ਤੇ ਸਾਡੀਆਂ ਗੱਡੀਆਂ ਤਾਂ ਖੜੀਆਂ ਹੀ ਰਹਿਣਗੀਆਂ। F series ਆ ਗਈ ਹੈ ਪੰਜਾਬ 'ਚ, PB01 ਦੀ F series ਲੱਗ ਗਈ ਹੈ, ਉਹਦੇ 'ਤੇ ਵੀ 6700 ਨੰਬਰ ਲੱਗ ਗਿਆ ਤੇ 50,000 ਗੱਡੀ ਸ਼ਹਿਰ 'ਚ ਚੱਲ ਰਹੀ ਹੈ, ਟਰਾਈ ਸਿਟੀ 'ਚ, ਪੰਚਕੂਲਾ, ਚੰਡੀਗੜ੍ਹ ਤੇ ਮੋਹਾਲੀ ਮਿਲਾ ਕੇ। ਤੇ ਕੰਮ ਆਊਗਾ ਕਿੱਥੋਂ ਫਿਰ? ਸ਼ਹਿਰ 'ਚੋਂ ਹਿਮਾਚਲ ਦੀਆਂ ਗੱਡੀਆਂ ਸਵਾਰੀਆਂ ਉਹ ਲੈ ਕੇ ਜਾ ਰਹੇ ਨੇ, ਠੀਕ ਹੈ, ਟੂਰ ਉਹ ਲੈ ਕੇ ਜਾ ਰਹੇ ਨੇ।
ਸੈਕਿੰਡ ਲਿਖਿਓ।
ਤੇ ਸਾਡੀ ਆਈਡੀਆ ਵੀ ਰਾਈਟ ਪੈ ਗਈ, ਰਾਈਟ ਪੈ ਗਈ ਦੁਬਾਰਾ। ਆ ਲਓ ਜੀ, ਆ ਲਓ। ਮੱਡ ਕੋਲੀ ਕੋਲੀ ਜਾਣਾ।
ਨਹੀਂ ਭਾਈ।
ਸਟਾਰਟ ਕਰਦਾ। ਕਿੰਨੇ ਦੀ ਰਾਈਡ ਬੁੱਕ ਹੋਈ ਹੈ? ਕਿੰਨੇ ਦੀ ਬੁੱਕ ਹੋਈ ਬਾਈ, ਦੱਸੋ? ਹਾਂਜੀ, 169 ਰੁਪਏ ਚ ਡਕੋਲੀ ਜਾਓਗੇ ਤੁਸੀਂ ਲੈ ਕੇ, ਹਨਾ? ਵੇਖ ਲਓ ਜੀ।
ਵੇਖ ਲੈ ਯਾਰ, ਕਿੰਨਾ ਔਖਾ ਯਾਰ।
ਕੀ ਕਰੀਏ ਸਰ?
ਅਸੀਂ ਟੈਕਸ ਭਰਦੇ ਆ, ਤੁਸੀਂ ਮਾੜੀ ਮੋਟੀ ਸ਼ਰਮ ਕਰੋ ਯਾਰ। ਹਰਿਆਣਾ ਨੰਬਰ ਹੈ। ਹਰਿਆਣਾ ਨੰਬਰ ਆ ਯਾਰ ਅਸੀਂ।
ਸਾਡੀ ਗੱਡੀ ਲੈਣਾ ਭਰਾ, ਮੈਨੂੰ ਦੇ ਦੇ ਮੋਟਰ। ਆ ਲਓ, ਆ ਤੁਸੀਂ ਚਾਬੀ ਲੈ ਲਓ।
ਹਾਂ, ਇਹਨੂੰ ਦੇ ਚਾਬੀ ਦੇ।
ਆ ਲੈ, ਮੈਨੂੰ ਮੋਟਰਸਾਈਕਲ ਦੇ ਦੇ, ਮੈਂ ਮੋਟਰਸਾਈਕਲ ਤੇ ਕੰਮ ਕਰਦਾ। ਆ ਇੱਕ ਛੱਡ ਕੇ ਦੋ ਗੱਡੀਆਂ ਲੈ ਲਾ। ਆ ਲੈ, ਸਾਨੂੰ ਮੋਟਰਸਾਈਕਲ ਚਾਬੀ ਦੇ ਦੇ, ਅਸੀਂ ਮੋਟਰਸਾਈਕਲ ਚਲਾ ਲਾਂਗੇ।
ਹੋਰ ਲੈ ਲੈਣਾ, ਸ਼ਰਮ ਕਰ ਲਓ ਮਾੜੀ।
ਆ ਲੈ।
ਸ਼ਰਮ ਕਰ ਲਓ।
ਆਉਂਦੀ ਸ਼ਰਮ?
ਸ਼ਰਮ ਕਰ ਲਓ ਅਸੀਂ ਆਪਣੇ ਬੱਚੇ
ਭਾਈ, ਅਸੀਂ ਕਿੱਥੇ ਜਾਈਏ ਜੀ? ਕਿੱਥੇ ਕੰਮ ਕਰੀਏ ਜੀ, ਦੱਸੋ ਪਹਿਲਾਂ।
ਅਸੀਂ ਕੰਮ ਕਿੱਥੋਂ ਕਰੀਏ?
24 ਮਾਡਲ ਵੀ, ਬੱਚੇ ਵੀ ਆ ਗਏ ਹੋਣਗੇ।
ਤੁਸੀਂ ਮਾੜਾ ਮੋਟਾ ਸਾਡਾ ਕੰਮ ਛੱਡ ਦਿਓ, ਜੋ ਸਾਨੂੰ ਸਾਡੇ ਕੋਲ ਗੱਡੀ ਦੇ ਕੰਮ
ਮਰ ਜਾਣਾ ਯਾਰ ਅਸੀਂ ਸਾਰਿਆਂ ਨੇ, ਕੀ ਕਰਨਾ ਅਸੀਂ?
ਕਈ ਆਪਸ਼ਨ, ਤੁਸੀਂ ਹੋਰ ਆਪਸ਼ਨ ਕੰਮ
ਪਾਰਸਲ ਕਰ ਲਿਓ, ਦੂਸਰਾ ਕੰਮ ਕਰ ਲਿਓ।
50 ਰੁਪਏ ਲੈ ਗੱਡੀ ਤਿਆਰ ਆ, ਲੈ ਲਓ ਸਾਡੀ ਗੱਡੀ।
ਆ ਦੇਖਿਓ ਬਾਈ।
ਤੁਸੀਂ ਦੇਖ ਸਕਦੇ ਸੀਗੇ।
ਇਹ ਸਾਡੇ ਕੰਮ ਨੇ ਜੀ।
321 ਰੁਪਏ।
ਰੁਪਏ ਦਾ, 663 ਰੁਪਏ ਦਾ ਜੀ, ਪੂਰੇ ਪੂਰੇ ਦਿਨ ਦੇ ਕੰਮ ਨੇ ਬਾਈ। 696 ਰੁਪਏ ਦਾ।
ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਦਿਖਾਣ ਕਿ ਇਹ ਕਹਿ ਰਹੇ ਕਿ ਸਾਡਾ ਇੱਕ ਇੱਕ ਦਿਨ ਦਾ ਆਹ ਕੰਮ ਹੈ ਸਿਰਫ। 696, 627, 663, 321 ਰੁਪਏ, 1000।
ਇਹ ਪੂਰੇ ਦਿਨ ਦਾ ਕੰਮ ਹੈ, 18 18 ਘੰਟੇ ਕੰਮ ਕਰਕੇ ਇਹ ਚ ਵਰਦੀ ਵੀ ਅਸੀਂ ਪਾ ਰਹੇ ਹਾਂ, ਠੀਕ ਹੈ ਜੀ, ਟੈਕਸ ਵੀ ਭਰ ਰਹੇ ਹਾਂ ਸਰਕਾਰ ਨੂੰ।
ਵੀਰੇ। ਅੱਜ ਪੂਰਾ ਹਫਤਾ
18 ਘੰਟੇ ਕੰਮ ਕਰਨ ਤੋਂ ਬਾਅਦ ਆਹ ਦਿਨ ਦਾ ਇੱਕ ਇੱਕ ਦਿਨ ਦਾ ਕੰਮ ਹੈ, ਦੱਸੋ।
ਤਿੰਨ ਰਾਈਡਾਂ ਕੈਂਸਲ ਹੋਣ ਤੋਂ ਬਾਅਦ ਇੱਕ ਲੱਗੀ ਸੀ, ਉਸ ਤੋਂ ਬਾਅਦ ਬੰਦ ਕਰਕੇ ਘਰੇ ਜਾਂਦੇ ਰਹੇ ਸੀ।
ਪੂਰਾ ਹਫਤਾ ਹੋ ਗਿਆ ਮੈਨੂੰ ਅੱਜ ਕੰਮ ਕਰਦੇ ਨੂੰ। ਮੈਂ ਪੂਰੇ 10 ਘੰਟੇ ਆਨਲਾਈਨ ਰਹਿਣਾ, ਠੀਕ ਹੈ? ਮੇਰੇ ਦੋ ਤਿੰਨ ਐਪਾਂ ਆ, ਦੋ ਤਿੰਨਾਂ ਐਪਾਂ ਤੇ ਮੇਰਾ 1000 ਰੁਪਏ ਤੋਂ ਕੰਮ ਉੱਪਰ ਨਹੀਂ ਹੋ ਰਿਹਾ।
11, 1300, 1300।
1000 ਤੋਂ ਉੱਪਰ ਕੰਮ ਨਹੀਂ ਹੋ ਰਿਹਾ, ਜਿਹਦੇ ਚ 4-500 ਦੀ ਸੀਐਨਜੀ ਆ, 4-500 ਰੁਪਿਆ ਸੀਐਨਜੀ ਆ। ਔਰ ਦੱਸੋ ਮੈਨੂੰ, ਅਸੀਂ 1000 ਰੁਪਏ ਦੇ ਕੰਮ ਤੇ ਆਪਣਾ ਘਰ ਚਲਾਈਏ, ਕਾਗਜ਼ ਕਰਾਈਏ ਜਾਂ ਗੱਡੀ ਦੀ ਮੇਨਟੇਨੈਂਸ ਕਰਾਈਏ?
ਹੁਣ ਮਤਲਬ ਤੁਹਾਡਾ ਮੇਨ ਮੋਟਿਵ ਹੈ ਕਿ ਤੁਸੀਂ ਚਾਹੁੰਦੇ ਹੋ ਕਿ blabla ਜਿਹੜੀ ਐਪ ਉਹ ਬੰਦ ਹੋਵੇ, ਐਪ ਸਟੋਰ ਤੋਂ ਹੀ ਬੰਦ ਹੋਵੇ।
blabla ਵੀ ਤੇ ਜਿਹੜੀ ਐਪਸ ਹੋਰ ਚੱਲ ਰਹੀਆਂ, Ola, Uber, in driver, ਇਹਨਾਂ ਦੇ ਜਿਹੜੇ ਰੇਟ ਹੈਗੇ ਨੇ ਉਹ ਅੱਜ ਦੇ ਹਿਸਾਬ ਨਾਲ ਹੋਣੇ ਚਾਹੀਦੇ, ਜਿਹੜੀ ਮਹਿੰਗਾਈ ਹੈਗੀ ਹੈ।
ਰੇਟ ਵੀ
ਸਾਰੀਆਂ ਬੰਦ ਹੋਣੀ ਚਾਹੀਦੀਆਂ, ਪ੍ਰਾਈਵੇਟ ਜਿਹੜੇ ਚਲਾ
ਬਾਈਕ ਸਭ ਤੋਂ ਜਿਹੜਾ ਸਾਡਾ Taxi ਲਾਈਨ ਦਾ ਘਾਣ ਕਰਿਆ ਹੈ, ਉਹ ਬਾਈਕ ਆ ਔਰ ਇਨ ਡਰਾਈਵਰ ਆ।
ਭਾਜੀ, ਜਿਹੜਾ ਬੰਦਾ 50 ਰੁਪਏ ਚੱਲ ਜੂਗਾ, ਉਹ 100 ਰੁਪਏ ਕਰਨੀ ਰਾਈਡ ਕਦੀ ਵੀ ਨਹੀਂ ਕਰਨੀ।
ਬਲਾ ਬਲਾ ਜਿਹਨਾਂ ਕੰਮ
ਇਹਨਾਂ ਨੇ ਵਾਈਟ
ਬੰਦੇ ਨੂੰ 50 ਰੁਪਏ ਮਿਲੀ ਜਾਂਦੇ ਨੇ।
ਫੇਰ ਭਾਈ ਸਾਡੀਆਂ ਗੱਡੀਆਂ ਬੰਦ ਕਰਾ ਦੇ।
ਸਾਰਾ ਕੰਮ ਕਰਨਾ ਤਾਂ Taxi ਲਾਈਨ ਹੀ ਬੰਦ Taxi ਖਤਮ ਹੀ ਕਰ ਦੋ।
Taxi ਲਾਈਨ ਬੰਦ ਕਰ ਦੋ।
Taxi ਨਾਮ ਦੀ ਕੋਈ ਚੀਜ਼ ਹੀ ਨਹੀਂ ਹੋਣੀ ਚਾਹੀਦੀ। ਜਦੋਂ ਆਪਾਂ ਗਵਰਨਮੈਂਟ ਨੂੰ ਟੈਕਸ ਭਰ ਰਹੇ ਆ, ਹਰ ਚੀਜ਼ ਦਾ ਟੈਕਸ, ਫਿਰ ਪ੍ਰਾਈਵੇਟ ਗੱਡੀਆਂ ਚਲਾਈ ਜਾਓ ਬਸ।
ਇੱਥੇ ਭਾਈ HR, HP, UP, Uttarakhand number, ਇੱਥੋਂ ਤੱਕ ਕਿ ਕਰਨਾਟਕਾ ਦਾ ਨੰਬਰ ਵੀ ਇੱਥੇ ਗੱਡੀਆਂ ਚੱਲਦੀਆਂ ਪਈਆਂ।
ਜਿਹੜੀ ਸਟੇਟ, ਜਿਹੜੀ ਰਾਜੇ, ਜਿਹੜਾ ਸ਼ਹਿਰ ਦਾ ਨਾਮ ਲਓਗੇ, ਉਹ ਵਹੀਕਲ ਇੱਥੇ ਚੱਲ ਰਿਹਾ।
ਜਿਹੜੀ ਸਟੇਟ, ਜਿਹੜਾ ਰਾਜੇ, ਜਿਹੜੀ ਸਿਟੀ ਦੀ ਗੱਲ ਕਰੋਗੇ, ਉਹਦਾ ਮੋਟਰਸਾਈਕਲ ਇੱਥੇ ਤੁਹਾਨੂੰ ਚੱਲਦਾ ਹੋਇਆ ਮਿਲੂਗਾ ਟਰਾਈ ਸਿਟੀ ਦੇ ਵਿੱਚ।
ਬਾਈਕ, ਗੱਡੀਆਂ ਵੀ, ਦੋਨੋਂ ਬਾਈਕ ਵੀ, ਗੱਡੀਆਂ ਵੀ।
ਤੇ ਅਸੀਂ ਕਿੱਥੇ ਜਾਈਏ?
ਅਸੀਂ ਕਿੱਥੇ ਜਾਈਏ?
ਜਿਹੜੇ ਗਵਰਨਮੈਂਟ ਜੋਬ ਕਰ ਰਹੇ ਆ, ਜਿਹੜੇ ਏਅਰ ਫੋਰਸ 'ਚ ਲੱਗੇ ਆ, ਉਹ ਵੀ ਬਾਈਕਾਂ ਰਾਈਡ ਮਾਰ ਰਹੇ ਸ਼ਾਮ ਨੂੰ।
1,30,000 ਬਾਈਕ ਚੱਲ ਰਿਹਾ, 1,30,000 ਬਾਈਕ ਇੱਥੇ ਸ਼ਹਿਰ 'ਚ ਚੱਲ ਰਿਹਾ ਤੇ ਜਿਹਦੇ 'ਚ 10 ਪਲੇਟਾਂ ਜਿਹੜੀਆਂ ਹੈਗੀਆਂ ਕਮਰਸ਼ੀਅਲ ਹੈ, ਬਾਕੀ ਸਾਰੀਆਂ ਇਲੀਗਲ ਹੈ।
ਔਰ ਤੁਸੀਂ 43 ਬੱਸ ਸਟੈਂਡ ਦੀ ਬੈਕ ਸਾਈਡ ਜਾਓ, ਤੁਹਾਨੂੰ ਨਾ 2-2 ਲੱਖ ਦੇ, 2.5-2.5 ਲੱਖ ਦੇ ਮੋਟਰਸਾਈਕਲ ਮਿਲਣਗੇ, ਜਿੱਦਾਂ ਕਿ ਪਲਸਰ, ਬੁਲਟ, KTM, FZ। ਬਾਈ, ਮੈਂ ਆਪਣੀ ਅੱਖਾਂ ਨਾਲ ਦੇਖਿਆ ਨਾ, 150 ਮੋਟਰਸਾਈਕਲ ਖੜਾ ਹੁੰਦਾ ਹੈ।
ਉਹ ਸ਼ੌਂਕ ਕਰ ਰਹੇ ਆ, ਕੁੜੀਆਂ ਨੂੰ ਬਿਠਾਣਾ ਉਹਨਾਂ ਨੇ ਬਸ ਪਿੱਛੇ ਸ਼ੌਂਕ।
ਸਵੇਰੇ ਸ਼ਾਮ ਜਦੋਂ ਮਰਜ਼ੀ ਜਾਓ। ਸਾਡਾ ਤਾਂ ਕਿੱਤਾ ਹੈ।
ਜਿਹੜੀ ਮਹਿੰਗੀ ਮਹਿੰਗੀ ਗੱਡੀਆਂ ਦੇ ਬਾਈਕਾਂ ਤੇ ਘੁਮਾ ਰਹੇ ਆ।
ਸਾਡਾ ਤਾਂ ਕਿੱਤਾ ਹੈ, ਅਸੀਂ ਕਰਨਾ ਹੀ ਕਰਨਾ ਹੈ।
ਸਾਡਾ ਤਾਂ ਪੇਸ਼ਾ ਹੀ ਇਹ ਕੰਮ ਕਰਨਾ ਹੈ।
ਬਸ ਘੁਮਾਉਣ ਫਿਰਾਉਣ ਨੂੰ।
ਸਾਡੀ ਤਾਂ ਮਜਬੂਰੀ ਇਹੀ ਕੰਮ ਕਰਕੇ ਆਪਣਾ ਪੇਟ ਚਲਾਉਣਾ।
ਸਾਡੀ ਤਾਂ ਕਿਸ਼ਤ ਮੁਸ਼ਕਲ ਨਾਲ ਨਿਕਲ ਰਹੀ ਹੈ ਬਾਈ ਜੀ, ਕਿਸ਼ਤ ਕੱਢਣੀ ਬੜੀ ਔਖੀ ਹੋ ਗਈ।
ਸਾਡੇ ਤਾਂ ਬਾਈ ਅਸੀਂ ਹੁਣ ਤੋਂ ਦੱਸ ਰਹੇ ਵੀ ਗੱਡੀਆਂ ਦੇ ਪੇਪਰ ਟੁੱਟ ਚੁੱਕੇ ਨੇ।
50 ਰੁਪਏ ਮਿਲਦੇ ਨੇ ਭਾਜੀ।
ਮੇਨਟੇਨੈਂਸ
ਜੇ ਆਪਾਂ 6 ਕਿਲੋਮੀਟਰ ਜਾਵਾਂਗੇ ਨਾ, 10 ਰੁਪਏ ਕਿਲੋਮੀਟਰ ਹੈ। 50 ਰੁਪਏ ਚ ਬੰਦਾ ਸੀਐਨਜੀ ਭਰਾਏਗਾ ਕਿ ਕੀ ਕਰੇਗਾ ਦੱਸੋ? ਰੋਟੀ ਖਾਏ ਤਾਂ ਖਾ ਲੇਗਾ।
ਔਰ ਗੱਡੀ ਦਾ ਰੇਟ, ਜਿਹੜਾ ਬਾਈਕ ਦਾ ਰੇਟ ਹੈ, ਉਹ 11 ਤੋਂ 12 ਰੁਪਏ ਪਰ ਕਿਲੋਮੀਟਰ ਮਿਲਦਾ ਪਿਆ। ਜਿਹੜਾ ਗੱਡੀ ਦਾ ਰੇਟ ਹੈ, ਗੱਡੀ ਦਾ 7 ਤੋਂ 8 ਰੁਪਏ ਕਿਲੋਮੀਟਰ ਮਿਲਦਾ ਗੱਡੀ ਦਾ ਰੇਟ।
ਦੇ ਨਿੱਜੀ ਵਾਹਨ ਆਪਣਾ ਪੈਂਦਾ ਹੈ।
ਜਿਹੜਾ ਬਾਈ ਹੁਣ ਮੁਲਾਜ਼ਮ ਹੈ, ਕੋਈ ਸਰਕਾਰੀ ਗਵਰਨਮੈਂਟ ਆਫੀਸਰ ਹੈ ਕੋਈ, ਹੁਣ ਉਹ ਵੀ ਇਹ ਸਾਡੇ ਕੰਮ ਨੂੰ ਖੋ ਕੇ ਹੁਣ ਚਲਾਣਗੇ ਤੇ ਫਿਰ ਅਸੀਂ ਕਿੱਥੇ ਜਾਵਾਂਗੇ? ਸਾਨੂੰ ਤਾਂ ਕੋਈ ਤਨਖਾਹ ਨਹੀਂ ਹੈ, ਕੋਈ ਪੈਨਸ਼ਨ ਨਹੀਂ ਹੈ,
ਜਿਨ੍ਹਾਂ
ਹੋਰ ਕੋਈ option ਵੀ ਨਹੀਂ ਸਾਡੇ
ਕੋਈ ਮੈਡੀਕਲ ਨਹੀਂ ਹੈ। ਉਹਨਾਂ ਨੂੰ ਸਾਰੀ ਫੈਸਿਲਿਟੀ ਵੀ ਹੈ, ਸਰਕਾਰ ਵੱਲੋਂ ਵੀ ਤਨਖਾਹ ਵੀ ਲੈ ਰਹੇ ਨੇ, ਫਿਰ ਉਹ 200 250 ਰੁਪਏ ਦੇ ਵਿੱਚ ਰਾਈਡਾਂ ਲਾ ਰਹੇ ਨੇ। ਫਿਰ ਸਾਨੂੰ ਕੰਮ ਕਿੱਥੋਂ ਮਿਲੂਗਾ? ਅਸੀਂ ਆਪਣਾ ਘਰ ਕਿਵੇਂ ਚਲਾਉਂਗੇ? ਸਾਡੇ ਤੇ ਇੰਨੀ ਬੁਰੇ ਤਰੀਕੇ ਨਾਲ ਮਾਰ ਪੈ ਰਹੀ ਹੈ ਕਿ ਸਾਡੇ ਕੋਲ ਅੱਜ ਮਤਲਬ ਮਰਨ ਦੇ ਕੋਈ ਹੈ ਹੀ ਨਹੀਂ, ਬਚੇ ਹੀ ਨਹੀਂ ਕੁਝ ਕਿ ਹੁਣ ਅਸੀਂ ਕਰੀਏ ਤੇ ਕਰੀਏ ਕੀ?
ਪਹਿਲਾਂ ਪੈਂਦੀ ਨਾ ਬਾਈ ਨੂੰ।
ਅਸੀਂ ਖੜੇ ਰਹਿੰਦੇ ਆ 4-4 ਘੰਟੇ, 5-5 ਘੰਟੇ, ਕੋਈ ਗੇੜਾ ਮਿਲ ਜੇ, ਕੋਈ ਕੁਝ ਮਿਲ ਜੇ, ਪਰ ਇਹ ਜਿਹੜੇ ਹੁਣ ਮੁਲਾਜ਼ਮ ਹੈ, ਹੁਣ ਇਹੀ ਕੰਮ ਕਰਨ ਲੱਗ ਗਏ ਨੇ। ਉਹ ਸਵੇਰੇ ਆਪਣੀ ਡਿਊਟੀ ਕਰਦੇ ਨੇ, ਸ਼ਾਮ ਨੂੰ ਆਪਣਾ ਉਹਨਾਂ ਨੇ ਬਾਈਕ ਚੱਕੀ, ਬਾਈਕ ਚਲਾਉਣ ਲੱਗ ਗਏ, ਗੱਡੀ ਹੈ ਤੇ ਗੱਡੀ ਚਲਾਉਣ ਲੱਗ ਗਏ, ਪ੍ਰਾਈਵੇਟ ਨੰਬਰ ਦੇ ਉੱਤੇ, ਕੋਈ ਕਮਰਸ਼ੀਅਲ ਨਹੀਂ।
ਆਹ ਰੇਟ ਦੇਖੋ।
16 ਕਿਲੋਮੀਟਰ ਜਾਣਾ, 16.17 ਕਿਲੋਮੀਟਰ ਹੋ ਗਏ, 163 ਰੁਪਏ ਦਿੰਦੇ ਵੇ।
ਇਹਦੇ
ਇਹਦੇ ਵਿੱਚੋਂ ਵੀ ਕੱਟ ਲੈਣੇ ਇਹਨਾਂ ਨੇ, 150 ਦੇਣਾ, 150 ਉਹਦੇ ਵਿੱਚੋਂ ਵੀ ਕੱਟ ਲੈਂਦੇ ਨੇ।
10 ਲੱਖ ਦੀ ਗੱਡੀ 40 ਰੁਪਏ ਦੀ, 50 ਰੁਪਏ ਦੀ, 100 ਰੁਪਏ ਦੀ ਰਾਈਡ ਲੈ।
ਆਹ ਦੇਖੋ ਬਾਈ, ਆਹ ਦੇਖੋ, 7 ਕਿਲੋਮੀਟਰ ਡ੍ਰੌਪ ਆ ਤੇ 2 ਪੁਆਇੰਟ ਉੱਪਰ, ਮਤਲਬ ਇਹ 2.5 ਤੋਂ ਉੱਪਰ ਹੋ ਜਾਏਗਾ। 2 ਕਿਲੋਮੀਟਰ ਆਪਾਂ ਦਿਖਾ ਰਿਹਾ ਨਾ 2.2, ਇਹ 2.5 ਕਿਲੋਮੀਟਰ ਤੋਂ ਉੱਪਰ ਹੋ ਜਾਏਗਾ। ਕਿੰਨੇ ਹੋ ਗਏ? 7 2 9, 9 ਕਿਲੋਮੀਟਰ ਦੇ 106 ਰੁਪਏ। ਇਹਦੇ ਵਿੱਚੋਂ ਅਜੇ 15 ਰੁਪਏ ਕਟੀਚਣੇ ਆ, 10 ਤੋਂ 15 ਰੁਪਏ। ਕਿੰਨੇ ਰਹਿ ਗਏ? 100 ਰੁਪਿਆ। ਹੁਣ ਤੁਸੀਂ ਇਹ ਦੱਸੋ, 8-9 ਕਿਲੋਮੀਟਰ ਗੱਡੀ ਚਲਾ ਕੇ 10 100 ਰੁਪਏ ਵਾਰਾ ਖਾਂਦਾ ਗੱਡੀ ਨੂੰ? ਸਵਿਫਟ ਡਿਜ਼ਾਇਰ ਗੱਡੀ ਹੈ, 11 10 11 ਲੱਖ ਦੀ ਗੱਡੀ ਹੈ, ਲਗਜ਼ਰੀ ਗੱਡੀ ਚ ਆਉਂਦੀ ਡਿਜ਼ਾਇਰ।
50 ਜਗ੍ਹਾ 9 ਕਿਲੋਮੀਟਰ ਦੇ ਰੇਟ 10 ਲਾਈਟਾਂ ਆਣਗੀਆਂ ਮੋਹਾਲੀ ਚੰਡੀਗੜ੍ਹ।
ਸਵਿਫਟ ਡਿਜ਼ਾਇਰ ਗੱਡੀ। 3 ਕਿਲੋਮੀਟਰ ਚੱਕਣ ਜਾਣਾ, 7 ਕਿਲੋਮੀਟਰ ਡ੍ਰੌਪ ਕਰਨਾ 100 ਰੁਪਏ ਚ।
ਜੇ 10 10 ਰੁਪਏ ਹੋਇਆ ਕਿਲੋਮੀਟਰ ਤੇ 50 ਦੀ ਤਾਂ ਕਹਿ
ਇਹ ਆਟੋ ਵਾਲਾ ਵੀ ਨਹੀਂ ਜਾਏਗਾ।
ਇਹ ਕਿਹੜੀ ਐਪ ਸੀਗੀ ਜਦੋਂ ਤੁਸੀਂ ਕਰ ਰਹੇ ਸੀਗੇ?
Uber app।
Uber ਤੋਂ ਕਰ ਰਹੇ ਸੀਗੇ।
ਸਾਰਿਆਂ ਦੇ ਹਾਲ ਹੈ ਜੀ।
ਸਾਰੀਆਂ ਹੀ ਇਦਾਂ ਦੀਆਂ।
ਪੰਜਾਬ ਸਰਕਾਰ ਨੇ ਓਲਾ, ਉਬਰ, ਇਨਡਰਾਈਵਰ ਤੇ ਰੈਪਿਡੋ, ਇਹਨਾਂ ਨੂੰ ਚੰਡੀਗੜ੍ਹ ਪ੍ਰਸ਼ਾਸਨ ਨੇ ਲਾਇਸੈਂਸ ਦਿੱਤਾ ਹੈ। ਪੰਜਾਬ ਤੇ ਹਰਿਆਣਾ ਨੇ ਲਾਇਸੈਂਸ ਹੀ ਨਹੀਂ ਦਿੱਤਾ, ਫਿਰ ਇੱਥੇ ਕਿਵੇਂ ਚੱਲ ਰਹੀਆਂ ਨੇ? ਜੇ ਚੱਲ ਰਹੀਆਂ ਨੇ, ਤੁਹਾਡੇ ਸਿਰ ਤੇ ਚੱਲ ਰਹੀਆਂ ਨੇ। ਇਹਨਾਂ ਨੂੰ ਕਿਹਾ, ਕਹਿੰਦੇ ਇਹ ਸਾਨੂੰ ਕਹਿੰਦੇ ਅਸੀਂ ਇਹਨਾਂ ਤੇ ਕਾਰਵਾਈ ਨਹੀਂ ਕਰ ਸਕਦੇ ਕਿ ਇਹ ਸਾਡੇ ਤੋਂ ਲਾਇਸੈਂਸ ਮੰਗ ਰਹੀਆਂ, ਅਸੀਂ ਲਾਇਸੈਂਸ ਤਾਂ ਨਹੀਂ ਦੇ ਰਹੇ ਕਿਉਂਕਿ ਸਾਡਾ ਹਜੇ ਜਿਹੜਾ ਪਾਲਿਸੀ ਹੈ ਉਹ ਕਾਰਵਾਈ ਅਧੀਨ ਹੈ। 2 ਸਾਲਾਂ ਤੋਂ ਪਾਲਿਸੀ ਕਾਰਵਾਈ ਅਧੀਨ ਹੀ ਚੱਲ ਰਹੀ ਹੈ। ਤੇ ਜਦੋਂ ਤੱਕ ਕਾਨੂੰਨ ਹੀ ਨਹੀਂ ਬਣੇਗਾ ਕਿਸੇ ਕੰਪਨੀ ਦੇ ਖਿਲਾਫ ਜਿਹਨੂੰ ਚਲਾ ਰਹੀਆਂ ਨੇ ਇਹ ਕੰਪਨੀਆਂ, ਇਹਨਾਂ ਨੂੰ ਐਗਰੀਗੇਟਰ ਬੋਲਦੇ ਨੇ। 2020 ਚ ਭਾਰਤ ਸਰਕਾਰ ਨੇ 2020 ਦਾ ਗਾਈਡਲਾਈਨ ਬਣਾਈ ਹੈ ਭਾਰਤ ਸਰਕਾਰ ਨੇ ਐਗਰੀਗੇਟਰ ਦੇ ਖਿਲਾਫ। ਉਹਨੂੰ ਸਟੇਟ ਨੂੰ ਕਹਿਤਾ ਵੀ ਤੁਸੀਂ ਆਪਦੇ ਹਿਸਾਬ ਨਾਲ ਜਿਹੜਾ ਵੀ ਇਹ ਚ ਅਮੈਂਡਮੈਂਟ ਕਰਨਾ ਹੈ, ਘਟਾਉਣਾ ਵਧਾਉਣਾ ਤੋਂ ਕਰਕੇ ਆਪਦੇ ਸਟੇਟ ਦੇ ਵਿੱਚ ਇਹਨੂੰ ਪਾਲਿਸੀ ਅਮੈਂਡਮੈਂਟ ਕਰ ਲਿਓ। ਨਾ ਚੰਡੀਗੜ੍ਹ ਨੇ ਕੀਤਾ, ਨਾ ਹਰਿਆਣਾ ਕੀਤਾ, ਕਿਤੇ ਵੀ ਅਮੈਂਡਮੈਂਟ ਨਹੀਂ ਹੈ, ਦਿੱਲੀ ਵੀ ਨਹੀਂ ਹੈ। ਪਰ ਦਿੱਲੀ 'ਚ Taxi ਬੰਦ ਹੈ, ਸੁਪਰੀਮ ਕੋਰਟ ਤੋਂ ਆਰਡਰ ਲੈ ਕੇ ਉਹਨਾਂ ਨੇ ਬੰਦ ਕਰਤੀ, ਫਿਰ ਇੱਥੇ ਕਿਵੇਂ ਚੱਲ ਰਹੀ ਹੈ? ਉੱਥੇ ਵੀ।
ਤੁਸੀਂ ਦੇਖ ਸਕਦੇ ਸੀਗੇ ਕਿ ਮੌਕੇ ਤੇ ਕਿੱਦਾਂ blabla ਨੂੰ ਲੈ ਕੇ ਮਾਹੌਲ ਗਰਮਾਇਆ ਸੀਗਾ ਤੇ ਹੁਣ ਸਾਰੇ Taxi ਡਰਾਈਵਰ, Taxi ਯੂਨੀਅਨ ਇਹ MLA Kulwant ਜੀ ਦੇ ਘਰ ਦੇ ਬਾਹਰ ਪਹੁੰਚ ਗਏ ਨੇ ਤੇ ਉੱਥੇ ਹੁਣ ਇਹਨਾਂ ਨਾਲ ਗੱਲਬਾਤ ਕਰਨਗੇ ਕਿ ਆ blabla ਐਪ ਨੂੰ ਇਹ ਬੰਦ ਕਰਨ ਤੇ ਸਾਡੀਆਂ ਜਿਹੜੀਆਂ ਪ੍ਰੋਬਲਮ ਹੈ ਸਾਰੀਆਂ ਉਹ ਸੋਲਵ ਕਰਨ। ਤੁਸੀਂ ਦੇਖ ਸਕਦੇ ਹੋ ਮੌਕੇ ਤੇ, ਕੈਮਰਾਮੈਨ ਕਹੂੰਗਾ ਕਿ ਉਸ ਸਾਈਡ ਦਿਖਾਣਗੇ ਕਿੱਦਾਂ ਮੌਕੇ ਤੇ ਸਾਰੀਆਂ ਗੱਡੀਆਂ ਪਹੁੰਚ ਚੁੱਕੀਆਂ ਹੋਈਆਂ।